ਮੈਂ ਬਲੌਗ ਦੀ ਕਰਦੇ ਸ਼ੁਰੂਆਤ। ਬਾਸਮਤੀ ਤੇ ਮਸ਼ੀਨ ਅੱਜ ਲੱਗੀ ਸੀ, ਵੱਢੀ ਜਾਂਦੇ ਆ। ਝਾੜ ਤਾਂ ਮੰਨ ਲਓ ਚਾਲੀ ਕੁ ਦਾ ਹੈਗਾ ਇੱਥੇ ਹਨਾ, ਅਜੇ ਬਾਕੀ ਪਤਾ ਲੱਗ ਜੂਗਾ, ਥੋੜਾ ਜਿਹਾ ਵੱਢਿਆ ਤਾਂ। ਇਹ ਮਸ਼ੀਨ ਆ, ਇਹ ਜਿਹੜੇ ਖਿਡਾਰੀ ਬੈਠੇ ਆ। ਲੈ ਵੀ ਗੁਰਪ੍ਰਤਾਪ ਕੰਡ ਦੇ ਵਿੱਚ ਮਰੀ ਜਾਂਦਾ ਐਵੇਂ ਹੀ ਪਤੰਦਰ ਨਾਲ, ਕਿ ਮੈਂ ਜਾਣ ਨਾਲ ਹੀ ਜਾਣਾ ਮਸ਼ੀਨ ਵੇਖਣ, ਪੂਰੀ ਫਸਲ ਦੇ ਨਾਲ ਹੀ ਰਹੂਗਾ ਇਹ। ਇਹ ਤਿੰਨਾਂ ਕਿੱਲਿਆਂ ਦਾ ਘੇਰਾ, ਦੋ ਟੈਂਕੀਆਂ ਪੈ ਗਈਆਂ ਨਾ ਇੱਥੇ, ਹਜੇ ਦੋ ਪੈ ਗਈਆਂ। ਇਹਦਾ ਮਤਲਬ ਪੱਚੀ ਮਣ ਚੌਵੀ ਮਣ ਦੀ ਟੈਂਕੀ ਆ। ਹਾਂ, ਇਹ ਤਾਂ ਪੰਜਾਹ ਕੁ ਮਣ ਹੀ ਪਈ ਇਹਦੇ ਵਿੱਚ। ਥੋੜ੍ਹੀ ਜਿਹੀ ਬਾਸਮਤੀ ਖੜੀ ਸੀਗੀ, ਚੱਲ ਇੰਨਾ ਵਧੀਆ ਦਿੱਕਤ ਨਹੀਂ ਗੀ ਕੋਈ ਆਉਂਦੀ। ਇੱਧਰ ਵਾਲੀ ਬਾਸਮਤੀ ਥੋੜ੍ਹੀ ਡਿੱਗੀ ਆ, ਇਹ ਏਰੀਆ ਥੋੜ੍ਹਾ ਡਿੱਗੀ, ਇਹ ਜਾਂ ਗਾਂਹ ਜਾ ਕੇ ਸਫੈਦਿਆਂ ਕੋਲੇ। ਇਹ ਕਿਸਾਨੋਂ ਲੈਣਾ ਸਾੜ ਕੇ ਬਿਜਾਈ ਹੋਣੀ ਹੈ ਇਹਦੀ। ਸਰਕਾਰਾਂ ਤਾਂ ਬਹੁਤ ਕੁਛ ਕਹੀ ਜਾਂਦੀਆਂ, ਪਰ ਹੁਣ ਕਿਸਾਨ ਐਤਕੀ ਕੀ ਕਰਨ, ਨਾ ਤਾਂ ਕੋਈ ਗੱਠਾਂ ਵਾਲੇ ਆਉਂਦੇ ਆ। ਇਹ ਤਾਂ ਹੁਣ ਲੈਣਾ ਹੀ ਸਾੜਨੀਆਂ ਪੈਣਗੀਆਂ, ਰੀਪਰ ਵੀ ਨਹੀਂ ਮਾਰਨ ਜੋਗਰੇ। ਲੈਣਾ ਸਾੜ ਕੇ ਤਵੀਆਂ ਮਾਰ ਕੇ ਸੁਪਰ ਸੀਡਰ ਨਾਲ ਬੀਜ ਦਿਆਂਗੇ, ਜਾਂ ਪਲਾਓ ਚੁ ਚੁੰਝੂ ਮਾਰ ਦਿਆਂਗੇ, ਪਲਾਓ ਨਹੀਂ ਸੱਚ, ਤੋਤੇ ਹਲ, ਤੋਤੇ ਹਲ ਮਾਰ ਕੇ ਕਰਚਿਆਂ 'ਚ ਬੀਜ ਦਿਆਂਗੇ ਸੁਪਰ ਸੀਡਰ ਨਾਲ। ਵਾਹਣ ਗਿੱਲਾ ਵੀ ਨਿਕਲ ਆਊ, ਹੋਰ ਜ਼ਿਆਦਾ ਗਿੱਲਾ ਵੀ ਤਾਂ ਬਹੁਤ ਆ, ਪਰ ਵਧੀਆ ਨਿਕਲ ਆਊ ਗਿੱਲ। ਵੱਢਦੇ ਉਹ ਵੱਢ ਗਿਆ ਓਏ, ਵਿਚਾਲੇ ਕਿਵੇਂ ਬਲੇਡ ਛੱਡ ਗਿਆ ਯਾਰ ਇਹ, ਇਹਨੂੰ ਕਹੀਏ ਵਿਚਾਲੇ ਕਿਵੇਂ ਬਲੇਡ ਛੱਡਦਾ ਯਾਰ। ਵੇਖੀ ਮਾੜਾ ਇੱਥੇ ਵਿਚਾਲੇ ਕਿਵੇਂ ਛੱਡ ਗਿਆ, ਕਿ ਬਲੇਡ ਬਲੇਡ ਟੁੱਟਿਆ ਕੋਈ? ਹਾਂ ਬਾਈ, ਵਿਚਾਲੇ ਨਹੀਂ ਛੱਡਣੀ ਚਾਹੀਦੀ। ਹਾਂ ਬਈ, ਇੱਥੋਂ ਘਰੇ ਨਹੀਂ ਟਿਕਿਆ ਜਾਂਦਾ।
ਇੱਧਰ ਝਾਕ, ਇੱਧਰ ਝਾਕ।
ਨਹੀਂ ਬਣਾਉਂਦਾ। ਹਾਂ ਨਾ ਮੇਰੀ ਨਾ ਬਣਾ। ਕਿਉਂ ਤੂੰ ਫਸਲ ਵਢਾਉਣਾ ਆ, ਤੇਰੀ ਵਢਾਉਣ ਬਣਾਉਣਾ ਮੈਂ ਰੀਲ ਹੈਂ? ਤੂੰ ਮੋਬਾਈਲ 'ਚ ਨਹੀਂ ਆਉਂਦਾ ਹੋਣਾ ਏ। ਦੋਸਤਾਂ ਨੂੰ ਦੱਸ ਦੇ ਕਿ ਦੋਸਤੋ, ਜਿਵੇਂ ਕਹਿੰਦਾ ਹੁੰਦਾ ਦੋਸਤੋ ਮਸ਼ੀਨ ਲੱਗੀ ਆ। ਕਿਵੇਂ ਆ, ਕਿਵੇਂ ਇਹਦੇ ਥੱਲੇ ਲੱਗ ਗਿਆ ਕੁਛ, ਪਾਸੇ ਕਰ ਦੇ ਓਏ। ਹਾਂ, ਉਧਰ ਤਾਂ ਨਹੀਂ ਛੱਡਿਆ, ਵੜ ਦਿੰਨੇ ਚੱਲ।
ਓਏ ਕਟਰ ਲਾ ਦਿਆ ਕਰੋ ਜਦੋਂ ਕਿ ਲੈਣ ਲੈਣ ਚ ਆਇਆ ਕਰੂਗਾ। ਚੱਲ ਵੱਢ ਦਿੰਨੇ ਰਹਿਣ ਦੇ, ਉਹ ਪਰਾਲੀ ਅੜ ਜੂਗੀ ਉਹਦੇ, ਵੱਢ ਦਿੰਨੇ ਵੱਢ ਦਿੰਨੇ। ਰਾਜੂ ਗੋਗੇ ਤੇ ਹੀ ਬਹੁਤ ਲੈ ਕੇ ਗਈਆਂ ਓਏ, ਗੋਗਾ ਅੱਜ ਵੀਡੀਓ ਪਾਈ ਬੈਠਾ ਸੀ।
ਭਾਈ ਜਾਣ ਦੇ, ਮੈਂ ਨਾ ਮਸ਼ੀਨਾਂ ਨਵੀਆਂ ਆਈਆਂ।
ਹੋਰ ਹੁਣ ਮਸ਼ੀਨਾਂ ਨਵੀਆਂ ਆਈਆਂ।
ਉਹੋ ਜਿਹੇ ਭੈਣ ਚੋ ਡਰਾ ਦਿੰਦੇ ਆ ਕਿਤੇ ਲੱਤਾਂ ਬਾਹਾਂ ਤੋੜੀਆਂ ਭੈਣ।
ਹਾਂ, ਇਹ ਛਡਾਉਣ ਜਾ ਵੜਦੇ ਆਪ ਹੀ, ਕਿੰਨੇ ਵਾਰੀ ਚੋਰੀ ਕਰ ਲਈ ਉਹਨਾਂ ਨੇ ਕਿ ਨਹੀਂ।
ਉਹ ਮੈਂ ਕੱਲ ਨਹੀਂ ਗਿਆ, ਮੈਂ ਕਿਹਾ ਯਾਰ ਆਹ ਮੇਰਾ ਖਿਆਲ ਭੁੱਲ ਗਿਆ ਆਥਰੇ। ਮੈਨੂੰ ਕਹਿੰਦਾ ਯਾਰ ਮੁੜ ਕੇ ਉਹਦਾ ਸਵਰਾਜ ਕੇ ਬੁੜੀਆਂ ਆਈਆਂ ਰਾਤ ਨੂੰ, ਕਹਿੰਦਾ ਰਾਤ ਨੂੰ ਨਾ ਤਵੀਆਂ ਚਾਹੀਦੀਆਂ।
ਵਲੌਗ ਬੰਦ ਕਰ ਦਈਏ ਨਾ। ਲੈ ਹੂੰ
ਮੁੜ ਕੇ ਲਖਵਿੰਦਰ ਕਹਿੰਦਾ ਛੇ ਵੱਜ ਗਏ ਯਾਰ, ਕਹਿੰਦਾ ਮਾਰਦੇ, ਕਹਿੰਦਾ ਕਿਵੇਂ ਤੇਰੀ ਮਰਜ਼ੀ ਹੈ, ਕਹਿੰਦਾ ਮਾਰਨੀ ਤਾਂ ਮਾਰ ਦੇ।
ਤੂੰ ਇੱਕ ਥਾਂ ਖੜਾ ਅੱਠਾਂ ਮਿੰਟਾਂ ਦਾ ਬਣਾ ਲੈਣਾ, ਘੱਟੋ ਘੱਟ ਵੀਹ ਮਿੰਟ ਤਾਂ ਸਾਰੇ ਦਿਨ ਦਾ ਬਣਾਉਣਾ ਉਹਨੂੰ, ਤਾਂ ਹੀ ਚੱਲਦਾ।
ਮਾਂ ਨਵੇੜ ਹੀ ਗਈ, ਚਲੋ ਕੀ ਜਾਂਦਾ ਬਈ ਯਾਰ, ਕੱਲ ਨੂੰ ਫੇਰ ਮੰਗ ਕੇ ਲਿਆਵਾਂਗੇ ਤੇਰੀ।
ਓਏ ਕਿਸਾਨਾਂ ਦੇ ਵਲੌਗ ਇਹੋ ਜਿਹੇ ਹੁੰਦੇ ਆ, ਕਿਸਾਨਾਂ ਦੇ ਇੱਕ ਥਾਂ ਦੇ ਹੁੰਦੇ ਆ, ਦਰਸ਼ਕਾਂ ਨੂੰ ਪਤਾ ਸਾਡਿਆਂ ਨੂੰ
ਜਾਂ ਬਣਾਉਣਾ ਹੀ ਨਹੀਂ, ਜਾਂ ਬਣਾਉਣਾ ਹੀ ਨਹੀਂ, ਇੱਕੋ ਵਾਰੀ ਦਸ ਮਿੰਟਾਂ 'ਚ ਇੱਥੇ ਦੇ।
ਜਾਂ ਸਾਡੇ ਦਰਸ਼ਕਾਂ ਨੂੰ ਪਤਾ ਵੀ ਇਹਨਾਂ ਕੋਲ ਟਾਈਮ ਇੰਨਾ ਕੀ ਹੁੰਦਾ ਵੀ ਇਹ ਜਿੱਥੇ ਖੜੇ ਖੜੇ ਉੱਥੇ ਵੀਡੀਓ ਬਣਾ ਦਿੰਦੇ ਆ। ਇਹ ਇਹ ਦਰਸ਼ਕਾਂ ਨੂੰ ਸਾਰਾ ਪਤਾ ਹੀ ਆ ਵੀ ਇਹ ਕਿਸਾਨ ਕੀ ਕਰਨ ਹੁਣ।
ਕਹਿੰਦਾ ਆਇਆ ਨਹੀਂ। ਮੈਂ ਕਿਹਾ
ਕੱਲ ਮੈਂ ਸਕ੍ਰੈਪ ਜਿਹੜੀ ਪਾ ਦੀ ਇੰਸਟਾ ਤੇ ਚੱਲ ਗਈ ਬਾਬਾ, ਵਧੀਆ ਉੱਚੀ ਪਾਈ ਆ।
ਕਿਹੜੇ ਸਕ੍ਰੈਪ ਸਕ੍ਰੈਪਰ ਜਿਹਦੀ
ਸੰਦ ਜੇ ਸਾਰੇ ਕਦੇ ਉਹ ਆ ਗਿਆ, ਉਹ ਆ ਗਿਆ ਭੈਣ ਨੂੰ
ਉਹਦਾ ਉਹਨਾਂ ਟਾਇਰ ਨਹੀਂ ਵੱਡੇ ਲਾਏ ਯਾਰ ਉਹਦੇ।
ਉਹਨਾਂ ਨੇ ਟਰੈ ਸਕੂਟਰ ਦੇ ਟਾਇਰ ਲਾਏ ਹੁੰਦੇ ਨਾ।
ਹਾਂ, ਉਹਦਾ ਖਿੱਚਣਾ ਹੀ ਬੜਾ ਔਖਾ। ਗੋਗੇ ਕਹਿੰਦੇ ਸਕ੍ਰੈਪਰ ਤੇ ਗੋਹੇ ਵਾਲਾ ਦੂਜਾ ਬਣਾਇਆ ਮਸ਼ੀਨ ਹੈ, ਗੋਗਾ ਹੀ ਸਕ੍ਰੈਪਰ ਆ।
ਗੋਗਾ ਹੀ ਆ। ਹੱਡੀ ਟੁੱਟ ਗਈ ਵਾ, ਹੁਣ ਸਾਨੂੰ ਕਰਨਾ ਪਿਆ ਕਰੋ ਕੱਜਰ।
ਨਹੀਂ, ਗੋਗਾ ਕਰ ਲੈ, ਗੋਗਾ ਗੋਹੇ ਗੋਹੇ ਵਾਲਾ ਗੋਗੇ ਦੇ ਅੰਡਰ ਹੀ ਆ।
ਧਾਰਾਂ ਗੋਆ ਚਵਾਈ,
ਹੂੰ ਧਾਰਾਂ ਵੀ ਆਪ ਕੱਢਦਾ ਹੈ।
ਧਾਰਾਂ ਮਸ਼ੀਨਾਂ ਕੱਢੀਆਂ ਤੇ ਉਹਨੇ ਲਾਉਣੀਆਂ।
ਹਾਂ,
ਸਾਡੇ ਕੋਲ ਹੈਗਾ ਕੰਮ ਕੱਟ ਕੱਲੇ ਪੱਠੇ ਲਾਉਣੇ ਬਸ, ਮੁੜ ਕੇ ਨਹੀਂ ਕੋਲੇ ਆਉਣਾ।
ਚਾਰ ਹੀ ਲਾਉਣਾ ਉਹ ਹੈ ਨਹੀਂ ਨਾ ਟੀ, ਉਹ ਦੂਜੇ ਇਹਨਾਂ ਕੋਲ। ਹਾਂ, ਛੋਟਾ ਕੰਮ ਆ ਉਹ ਬਣਾ ਲੈਣ ਛੋਟਾ ਜਿਹਾ ਟੀ ਐਮ ਆਰ ਜਿਹਾ ਯਾਰ।
ਉਹ ਟਰੈਕਟਰ ਰੱਖਿਆ ਕੋਲੇ, ਰੂਟਾਵੇਟਰ ਤਾਂ ਦਿੰਦੇ ਨੀ ਕਿਸੇ ਨੂੰ।
ਹਾਂ, ਰੂਟਾਵੇਟਰ ਵਾਲਾ ਮਾਰ ਕੇ ਤੇ
ਪਾ ਕੇ ਸਿੱਟ ਕੇ ਚਾਰ ਚੱਕ ਵੀ ਪਾ ਕੇ ਤੂੜੀ ਤੇ ਗਿਣ ਕੇ ਟੋਕੇ ਹੈਂ ਰੇੜੀ ਕੇ ਉੱਥੇ ਕੋਲੇ ਪਈ ਆ ਤੂੜੀ, ਪੰਡ ਇੱਕ ਬਣੀ
ਟਰਾਲੀ ਨਾਲ ਟਾਰ ਸੱਟ ਕੇ ਉਹ ਰੇੜੀ ਨਾਲ
ਛੱਡ ਦੇ ਥੱਪੀਆਂ ਬਈ ਓਏ।
ਹੁੰਦੀ ਆ।
ਇੱਕ ਪੰਡ ਤੂੜੀ ਦੀ ਪਾਉਣੀ ਤੇ ਬਾਕੀ ਚਾਰ ਪੰਡ। ਕਿੰਨੀਆਂ ਗਾਈਆਂ ਇਹਨਾਂ ਕੋਲੇ?
ਗਾਈਆਂ ਹੋ ਗਈਆਂ ਬਾਈ ਤੇਈ ਨਾਗ ਹੋ ਗਏ।
ਇਹਨਾਂ ਵਧੀਆ ਕੰਮ ਆ ਯਾਰ, ਗੋਗੇ ਹੋਰੀ ਬੰਦੇ ਹੀ ਵਧੀਆ ਯਾਰ ਵਿਚਾਰੇ। ਹੈਂ, ਮੈਂ ਸਿੱਟਦਾ ਥੱਬੀਆਂ, ਇਹਨੂੰ ਬੰਦ ਕਰ ਦਿੰਨੇ ਆ।